ਇੱਧਰੋਂ ਆ ਗਿਆ ਵਿਚਾਲੇ।
ਉਹ ਮੈਂ ਤਾਂ ਇੱਧਰ ਹੀ ਆ ਮੈਂ ਤਾਂ।
ਇਹਨੂੰ ਬੰਦੇ ਨੂੰ ਵਿਚਾਲੇ ਕਾਹਨੂੰ ਮਾਰਦਾ ਤੂੰ?
ਮੈਂ ਨਹੀਂ ਬੋਲਦਾ।
ਮਾਲ ਕਿਹਦਾ, ਤੇਰੇ ਕਿਹਦਾ ਹੈ?
ਚੱਲ ਦੱਸ ਉਹਦਾ। ਇਹਨਾਂ ਦਾ ਆਪਣੇ।
ਓ ਤੇਰੇ ਨਾਲ ਕਰ ਬੁੜਿਆ, ਪਰਾਂ ਹੋ ਜਾ ਤੂੰ।
ਉਹਦੇ ਨਾਲ ਕਰਨਾ।
ਚੱਲ ਵੀ ਤੂੰ ਸਾਈ ਇਹਨਾਂ ਦੀ ਕੋਈ ਆ।
ਕੀ ਗੱਲ ਹੋਈ?
60 ਹੈਗੇ ਨੂੰ ਮੈਂ।
60 ਸੁੱਟ ਦੀਆਂ ਨਹੀਂ ਵਿਕਦੀਆਂ ਬੱਕਰੀਆਂ, ਇੱਕ ਝੂਟੇ 'ਚ ਵੇਚ ਦਿੰਦੇ ਆ।
ਲੈ ਯਾਰ, 60 ਦਾ ਧਿਆਨ
ਬੋਲ।
ਸਾਂਝਾ ਸੌਦਾ ਸਾਡਾ।
ਉਹ ਕੋਈ ਚੱਕਰ ਨਹੀਂ।
ਅੱਜ ਬੋਣੀ ਨਹੀਂ ਸਾਡੀ।
ਨਵੇੜ ਨਵੇੜ।
ਸੁਣ ਵੇੜ ਦੋ ਫਿਰ।
ਨਵੇੜੋ।
ਮੇੜ ਦੀ ਬਾਬੂ,
ਮੇਰੇ ਨਾਲ ਸੁਣਨਾ ਪੈਣਾ।
ਮੇੜ ਦੀ।
ਜਾਇਜ਼ ਚੱਲ ਵੇੜ ਦੇ।
ਮੈਂ ਤਾਂ ਜਾਇਜ਼ ਦੱਸੇ।
ਨਹੀਂ, ਮੁੱਲ ਤਾਂ ਜਾਇਜ਼ ਲਾਤਾ ਯਾਰ, ਆਪਾਂ ਮੈਂ ਇਹਨਾਂ ਨੂੰ
ਉੱਥੇ ਨਹੀਂ ਹੋਣਾ। ਕਰਨਾ
ਮੈਂ ਮੈਨੂੰ ਉਹ ਧੱਕਾ 100 100
ਕਹੀਏ।
ਲੱਗੀ ਜਾਂਦੇ ਉਹਨੇ ਰੁਪਏ ਉੱਤੇ ਵੀ, ਦੋ ਤਾਂ ਉੱਤੇ ਵੀ ਲੱਗ ਗਏ ਇਹਨਾਂ ਦੇ, ਉਹਦੇ
100 100 200 200 ਨਹੀਂ ਵਧਾਣੇ, ਮੈਂ ਹਲੇ ਇੱਕ ਵਾਰੀ ਲੈਣਾ।
ਕਿਵੇਂ?
ਵੀ ਦੋ ਉੱਤੇ ਜੇ।
ਚਲੋ ਤੇਰੀ ਸਲਾਹ ਹੈ
ਠੀਕ ਆ।
ਪਾਸੇ ਹੋ ਕੇ ਕਰ, ਪਾਸੇ ਹੋ ਕੇ, ਪਾਸੇ ਹੋ ਕੇ ਕਰ।
ਕਿ ਜਿਹਨੇ ਲੈਣੀਆਂ ਨੇ ਉਹ ਵੀ ਨਹੀਂ ਮਰਵਾਉਣਾ। ਉਰੇ
ਲਾ ਲਓ, ਕੋਈ ਤਰ੍ਹਾਂ ਕਰ ਲਓ।
ਪਾਸੇ ਹੋ ਕੇ
ਜੇ 55 ਦੀਆਂ ਲੈਂਦਾ ਜਿਹੜੀ ਗੱਲ ਹੈ।
ਬਸ।
ਜਾਂ ਜੀ ਤੇ ਨਵੀਆਂ ਨੇ ਜੀ, ਦੁੱਗੀ ਹੋਈ ਆ
ਬਾਕੀ ਨਵੀਆਂ ਨੇ, ਪੱਠੀ ਆ ਵੀ। ਪਹਿਲੇ ਸੂਈ ਹੈ।
ਦਿਖਾਈ ਗੱਲ।
ਪੱਠ ਵੀ ਦੁੱਗੀ ਹੋਈ ਆ।
ਇਹ ਦੋ ਦੰਦ ਤੋੜ ਗਈ।
ਖੜ ਜਾ।
ਇਹ ਆ ਤੋੜ ਗਈ।
ਹਾਂ ਹਾਂ,
ਹਾਂ, ਹੁਣ ਤੋੜ ਲੱਗੀ।
ਤੋੜ ਹੁਣੇ ਤੋੜਿਆ।
ਸੱਕ
ਗੱਬਣਾ ਗੁੱਬਣਾ।
ਇਹ ਗੱਬਣਾ, ਇਹਨੂੰ ਹੋਇਆ ਡੇਢ ਮਹੀਨਾ
ਦੱਸੋ, ਬੋਲੋ ਬੋਲੋ, ਹੁਕਮ ਕਰੋ।
ਇੱਧਰ ਹੋ ਜਾ, ਵੀਡੀਓ ਬਣਵਾ ਦਈਏ ਮੁੰਡਿਆਂ ਦੀ ਚੰਗੀ।
ਤੋਂ ਮੁੜ ਕੇ ਹੀਲੀ ਨਹੀਂ ਬੋਲੀ।
ਅੱਜ ਕੋਈ ਵੀਡੀਓ ਨਹੀਂ ਉਹਨਾਂ ਦੀ ਬਣੀ।
ਨਾ ਨਾ, ਕੋਈ ਨਹੀਂ ਬਣਵਾ।
ਕਿਉਂ ਉਹ ਵੀ ਸਾਡੀ ਆਸ ਕਰਦੇ ਵੀ ਕਿਸੇ ਦਾ ਸਾਡੇ ਨਾਲ ਕੰਮ ਚੱਲਦਾ ਜੇ।
ਕੋਈ ਨਹੀਂ।
ਬਸ ਬਸ ਬਸ।
ਸਾਡੀ ਜ਼ਬਾਨ ਦੇ ਰਸ ਨਾਲ ਕੁਛ ਨਹੀਂ ਹੁੰਦਾ।
ਸਰਨਾ ਵੀ ਆ ਰਿਹਾ।
ਵੀਡੀਓ ਤਾਂ ਮੈਂ ਮੇਰੇ ਚੈਨਲ ਤੇ ਬਥੇਰੀ ਬਣਾਉਣਾ, ਤੈਨੂੰ ਪਤਾ ਹੈ।
ਚੱਲ ਦੱਸ ਵੀ ਦੱਸ।
ਇਹਨਾਂ ਦਾ ਵੀ ਜ਼ਰੂਰੀ ਹੈ।
ਦੱਸੋ, ਹੁਕਮ ਕਰੋ।
ਜ਼ਰੂਰੀ ਹੈ ਜੀ।
ਐਡੀ ਦੂਰੋਂ ਆਏ ਨੇ।
ਚੱਲ ਰਾਜੂ, ਚੱਲ ਕੰਮ।
ਬੋਲੋ
ਬਾ ਨਿਬੜ ਗਈਆਂ, ਬਹੁਤੀਆਂ ਗੱਲਾਂ ਨਾ ਕਰ।
ਬੋਲੋ
ਬਸ।
ਤੇਰੀ ਇਮਾਨਦਾਰੀ ਤੇ ਤੂੰ ਕਹਿੰਦੇ ਵੀ ਇੰਨੇ ਲੱਗੇ 50 ਤੇ 2 ਜਾਂ 50 ਤੇ 2 ਦੀ ਹੋ ਗਈ।
ਜੀ।
ਚੱਲ ਫੜਾ ਦੇ।
ਫੜ ਸਕ।
ਨਹੀਂ ਇਹ ਨਹੀਂ ਹੋ ਗਏ।
ਫੜ ਲੈ, ਫੜ ਲੈ।
ਨਹੀਂ ਨਹੀਂ,
ਉਹ ਫੜ ਲੈ।
ਹੋਰ ਮਾਰ, ਉਹ ਤੇ ਹੱਥ ਜੇ ਮਾਰ ਪਾ ਲੈ।
ਬੋਲ। 10 ਰੁਪਏ ਨਹੀਂ, ਹੋਰ ਆ ਜਾ, ਹੋਰ ਪਾ ਦੇ।
ਮੰਨ ਗੱਲ ਨੂੰ।
ਨਹੀਂ, ਜਾ ਤੂੰ ਝਟਕਾ ਹੋਰ ਲਾ ਇੱਕ।
ਸਹੀ ਕਿੰਨੇ ਦੇਣੀ ਨੇ ਕੋਈ? ਨਾ ਨਾ ਨਾ, ਐ ਨੀ ਲੱਗਦਾ ਝਟਕਾ, ਐ ਨੀ
ਲਾ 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 ਲਾ
ਆਏ ਨਾ ਕਰਿਆ ਕਰੋ ਯਾਰ,
ਲੱਗਦਾ ਝਟਕਾ।
ਦੇ,
ਆਏ ਨਾ ਕਰਿਆ ਕਰੋ।
ਓਏ ਮੈਨੂੰ ਤੂੰ ਬੁੱਟ ਸਮਝਦਾ।
ਲੈ ਜਾ।
ਹਾਂ, ਗਾਹਕ ਨੂੰ ਮੁਰਦੇ ਵੀ ਰੱਖਣਾ ਹੈ।
56 ਦੀਆਂ।
ਕਿੰਨਾ ਹੁੰਦਾ 56?
6 ਉੱਤੇ।
55 ਕਹਿੰਦਾ ਹੈ।
50 ਤੇ 6 ਹੈ ਨਹੀਂ ਹੁੰਦੀਆਂ, ਬਹੁਤਾ
55 ਦੀ ਜਾਂ ਕਰਦਾ ਯਾਰ ਗੱਲ। ਨਹੀਂ ਹੁੰਦੀਆਂ,
ਨਹੀਂ ਉਹ ਨਹੀਂ ਦੇਣੀਆਂ
ਸਿਆਣਾ ਨਾ ਬਣ। ਅਸੀਂ
ਨਹੀਂ ਹੁੰਦੀਆਂ।
ਆਪਾਂ, ਦੇਣੀਆਂ ਉਹਨੇ ਦੀਆਂ ਮੈਂ
ਤਾਂ ਗੱਲ ਸੁਣ ਮੇਰੀ, ਅਸੀਂ ਤਾਂ ਦੋਵਾਂ ਚੋਂ ਕਹਿ ਕੇ ਖਾਣਾ 1000 ਰੁਪਇਆ ਤੇਥੋਂ
ਦੇਣ।
ਬਸ।
ਕਹਿ ਕੇ ਖਾਣਾ ਹੈ, ਛੱਡਦੇ ਵੀ ਹੈ ਨਹੀਂ। ਇੱਧਰ ਹੋ, ਪਿੱਛੋਂ ਬਾਪ ਪੁੱਤ ਘੜੀਸਾਂ ਜੇ ਪਾਉਂਗੇ
ਬੇਇੱਜ਼ਤੀਆਂ ਓਏ ਕਰਦੇ ਇੱਕ ਦੋ ਤਿੰਨ।
55 ਦੀਆਂ ਮੈਂ ਦੇਣੇ।
ਨਾ, ਕੋਈ ਨਹੀਂ ਹੁੰਦੀਆਂ, ਕੋਈ 55 ਦੀਆਂ ਨਹੀਂ
ਬੋਲਣਾ ਨਹੀਂ।
ਬੋਲ ਬੋਲ ਬੋਲ।
ਦੇਣੀਆਂ ਅਸੀਂ ਨੇ।
ਹਾਂ ਨਹੀਂ ਆ।
ਇਹ ਹੋ ਗਿਆ 4 ਉੱਤੇ 50 ਦੀਆਂ। ਹਟ।
ਚੱਕ।
ਹਾਂ, ਬੋਲਦੇ ਜਕਾਰੇ।
ਦੱਸ ਬੋਲ ਦੇ।
ਹਾਂ,
ਆ ਲੈ।
ਕਰਤਾ ਬਰੀ ਦੂੰਗਾ। ਪਰੇ ਹੋ ਜਾਓ ਚੌੜੇ
ਬੋਲ ਦੇ।
ਪੂਰੇ ਫਲ ਫਲ ਫਲ
ਪਾਸੇ ਹੋ ਜਾਓ, ਪਾਸੇ ਹੋ ਜਾਓ, ਪਾਸੇ ਹੋ ਜਾਓ।
ਖਾਣੇ ਨੂੰ ਫਿਰ ਕਢਾਈ ਮਰੇ ਚੌੜੇ ਕਰਾ ਖਾਣ।
ਚੱਲ ਕੰਮ।
ਫਲ ਛੱਡ ਦੀ ਮੜਿਆ ਆ ਲੈ ਡੈਡੀ।
ਪਾਕਿਸਤਾਨੀ ਬਰੀਡ ਹੈ ਜੀ, ਬਹੁਤ ਵਧੀਆ। ਅਬਲਕ ਡੱਬੀ, ਅਬਲਕ ਡੱਬੀ ਬੱਕਰੀ ਪਿਓਰ। ਇਹ ਆਇਆ ਮੇਰਾ ਖਿਆਲ ਕਿਹੜਾ ਪਿੰਡ ਹੈ ਤੇਰਾ?
ਚੰਨਣਵਾਲ, ਚੰਨਣਵਾਲ,
ਚੰਨਣਾ
ਚੰਨਣਵਾਲ।
ਬਰਨਾਲਾ ਜ਼ਿਲ੍ਹਾ।
ਬਰਨਾਲੇ ਕੋਲੇ।
ਇਹ ਆਇਆ ਚੰਨਣਵਾਲ, ਜਿੱਥੇ ਕੱਢਦੇ ਨਹੀਂ ਜਮੀ ਗਾਲ।
ਨਹੀਂ ਗੱਲ ਕੀ ਹੈ?
ਹਾਂ, ਉਹ ਪਿੰਡ ਚੋਂ ਆਇਆ ਇਹ, ਬਹੁਤ ਅਸਲੀ ਇਨਸਾਨ ਪਿੰਡ ਦਾ।
ਇਹਨਾਂ ਪਿੰਡ ਦਾ ਵੀ ਚੰਗਾ ਹਾਲ।
ਪਿੰਡ ਦਾ ਵੀ ਚੰਗਾ ਹਾਲ ਤੇ ਹੈ ਵੀ ਪਰਜਾ ਪਤ।
ਵੇਖਿਆ ਤੇ ਅੱਜ ਤਾਂ ਨਹੀਂ
ਇਹ
ਮੈਂ ਤਾਂ ਕਹਿ
ਕੀ ਇਹ ਆ ਦਿੰਦੀਆਂ ਦੂਜੀਆਂ ਪੱਠਾਂ।
ਪਰਜਾ ਪਤ ਹੈ, ਪਰਜਾ ਪਤ, ਜਿਨ੍ਹਾਂ ਨੇ ਪਤ ਰੱਖੀ ਹੈ ਸਭ ਇਨਸਾਨਾਂ ਦੀ,
ਹਾਂ, ਫੜ ਜਾ।
ਪਰਜਾ ਦੀ ਪਤ।
ਪਰਜਾ ਦੀ ਪਤ।
ਹੂੰ।
ਇਹਨਾਂ ਨੂੰ ਦੁਨੀਆ ਦੀ ਵੀ ਹੈਗੀ ਪੂਰੀ ਗਤ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਦੁੱਗੀ ਹੋਈ ਹੈ ਜਿਆਦਾ।
ਦੋ ਦੰਦ ਆ ਦੇਖੋ ਜੀ। ਇਹ ਵੀ ਦਿਖਾਉਂਦੇ ਆ, ਫੜ ਬਈ।
ਦਿਖਾ ਦੇ।
ਦਿਖਾਏ ਦੇ।
ਛੱਡ ਦੇ ਕੋਈ ਨਾ।
ਇਹ ਆ ਇਹਦੀ ਮਾਂ ਹੈ।
ਹਾਂ, ਇਹ ਮਾਂ ਹਜੇ ਵੀ ਚੁੰਗਦੀ ਆ,
ਆ ਮਾਂ ਇਹਦੀ।
ਅੱਠ ਹੋ ਗਈ ਹੁਣ ਹੋਈ ਆ ਇਹ।
ਦੁੱਧ ਆਇਆ ਚੁੰਗੀ ਆ।
ਆ ਹਜੇ ਵੀ ਚੁੰਗਦੀ ਆ ਮੁੰਡਿਓ,
ਆ
ਚੌਂਕੀ ਚੌਂਦੀ ਆ।
ਅੱਠ
ਚੁੰਗੀ ਆ।
ਮਾਂ ਨੂੰ ਧੀ ਚੁੰਗਦੀ।
ਦੰਦ ਹੋਈ
ਦੇਖੋ ਖੜ ਕੇ ਤਮਾਸ਼ਾ
ਹੋਈ ਆ ਜੀ।
ਹਜੇ ਵੀ ਚੁੰਗੀ ਆ।
ਐਡੀ ਬੱਕਰੀ ਨੂੰ, ਪੂਰੀ ਇਹ ਜਵਾਨ ਹੈ।
ਜਵਾਨੇ ਨੇ ਪਹਿਲੇ ਸੂਈ ਸੂਈ।
ਤੇ ਜੋੜਾ ਬੜਾ ਵਧੀਆ ਲੈ ਲਿਆ।
ਆਹੀ
ਬਾਬੂ ਜੀ, ਕਿਹੜਾ ਪਿੰਡ ਹੈ?
ਨਹੀਂ, ਵਧੀਆ ਜੋੜਾ। ਹਿਸਾਰ।
ਇਹ ਹਿਸਾਰ ਸੇ, ਯੂਨੀਵਰਸਿਟੀ ਸੇ ਦੋਸਤ ਮੇਰਾ, ਹਰਿਆਣੇ ਸੇ।
ਹਰਿਆਣੇ।
ਬਹੁਤ ਵਧੀਆ ਪੁਰਾਣਾ ਦੋਸਤ ਹੈ ਮੇਰਾ, ਪਰ ਮੈਂ ਭੁੱਲ ਜਾਣਾ, ਕਿਉਂ ਯਾਦ ਨਹੀਂ ਰਹਿੰਦਾ, ਦੁਨੀਆ ਆਉਂਦੀ ਹੈ ਮੇਰੇ।
ਯਾਦ ਰੱਖਿਆ ਕਰ, ਯਾਦ ਰੱਖਿਆ ਕਰ।
ਬਾਬੂ ਜੀ ਧੰਨਵਾਦ ਤੁਹਾਡਾ। ਹੋਰ ਕਹਿ ਲਵਾਂਗੇ ਓਏ ਰਾਜਾ ਰਾਜੀ ਹੋ ਗਿਆ ਬਾ ਫਿਰ ਲਿਆਓ
ਵਾਰੀ ਤੋਂ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਕੋਈ ਗੱਲ ਨਹੀਂ।
ਪੇਮੈਂਟ ਕਰੀਏ
ਨਹੀਂ। ਪੇਮੈਂਟ ਦਿਓ ਜੀ।
ਆ ਲੈ 500 ਰੁਪਏ ਸਹੀ ਗੱਲ।
ਪੇਮੈਂਟ।
ਆ ਸਾਈ ਵਾਲਾ ਫੜ।
ਕੀ ਵਾਲਾ ਆ ਗਾਣੀ ਮੁੰਡੇ।
ਸਾਈ ਤੁਹਾਡੀ ਆ ਜੀ ਵਿੱਚ ਆ ਸਾਈ।
ਕੋਈ ਨਾ ਗੱਲ।